ਅੱਜ ਮੁੱਖ ਮੰਤਰੀ ਜੀ ਨੇ ਉਹਨਾਂ ਦੇ ਸੁਹਿਰਦ ਯਤਨਾਂ ਨੂੰ ਬੂਰ ਪਿਆ ਹੈ। ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਪਹਿਲ ਕਦਮੀ ਨਾਲ ਪੰਜਾਬ ਵਿਧਾਨ ਸਭਾ ਵੱਲੋਂ ਵਿਸ਼ੇਸ਼ ਸੈਸ਼ਨ ਬੁਲਾ ਕੇ, ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ 11 ਜੁਲਾਈ ਨੂੰ ਬੁਲਾਇਆ। ਪਸ਼ੂਆਂ ਪ੍ਰਤੀ ਬੇਰਹਿਮੀ ਦੀ ਰੋਕਥਾਮ ਬਿੱਲ ਦੇ ਵਿੱਚ ਸੋਧ ਕਰਕੇ ਇੱਕ ਨਵਾਂ ਬਿੱਲ ਪਾਸ ਕਰਕੇ ਮਾਣਯੋਗ ਰਾਜਪਾਲ ਜੀ ਰਾਹੀਂ ਕੇਂਦਰ ਸਰਕਾਰ ਨੂੰ ਭੇਜਿਆ ਜਾ ਰਿਹਾ ਹੈ। ਇਹ ਬਿੱਲ ਸੂਬੇ ਦੇ ਸ਼ਾਨਦਾਰ ਸੱਭਿਆਚਾਰਕ ਅਨਿੱਖੜਵਾਂ ਅੰਗ ਪੇਂਡੂ ਖੇਡਾਂ ਵਿੱਚ ਬੈਲ ਗੱਡੀਆਂ ਵਰਗੀਆਂ ਰਵਾਇਤੀ ਖੇਡਾਂ ਨੂੰ ਉਤਸ਼ਾਹ ਤੇ ਸੁਰੱਖਿਅਤ ਰੱਖਣ ਲਈ ਮੀਲ ਪੱਥਰ ਸਾਬਤ ਹੋਵੇਗਾ। ਮੁੱਖ ਮੰਤਰੀ ਜੀ ਦਾ ਇਸ ਪਵਿੱਤਰ ਮੰਚ ਤੇ ਪੁੱਜਣ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਹੁਣ ਅਸੀਂ ਬੇਨਤੀ ਕਰਾਂਗੇ ਬੈਲ ਗੱਡੀ ਐਸੋਸੀਏਸ਼ਨ, ਜਿਹੜੀ ਯੂਨਾਈਟਿਡ ਬੈਲ ਦੌੜਾਕ ਕਮੇਟੀ ਬਣੀ ਹੈ ਇੱਕ, ਉਹਨਾਂ ਵੱਲੋਂ ਉਪਿੰਦਰ ਸਿੰਘ ਵਿੱਕੀ ਮੁੱਖ ਮੰਤਰੀ ਜੀ ਤੇ ਹੋਰ ਪੁੱਜੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਆਖਣਗੇ। ਵਿੱਕੀ ਜੀ।
ਕੀ ਖਿਆਲ ਆ ਮੁੱਖ ਮੰਤਰੀ ਸਾਹਿਬ? ਤੁਹਾਨੂੰ ਸਹੁੰ ਆ ਮੁੱਖ ਮੰਤਰੀ ਸਾਹਿਬ ਦੀ, ਇੱਕ ਵਾਰੀ ਤਾੜੀਆਂ ਕੱਢ ਕੇ ਮਾਰ ਦਿਓ। ਮੈਨੂੰ ਲੱਗਦਾ ਉਹ ਕਈ ਭੁਲੇਖਾ ਖਾ ਕੇ ਵੀ ਕੈਪਟਨ ਅਮਰਿੰਦਰ ਸਿੰਘ ਆਪਣੇ ਵਾਲੇ ਦੀ ਆ। ਇਨਕਲਾਬ! ਇਨਕਲਾਬ! ਪੰਜਾਬ ਸਰਕਾਰ! ਮੁੱਖ ਮੰਤਰੀ ਸਾਹਿਬ, ਸੱਚੀ ਹਜੇ ਸਾਡੇ ਵਰਗੇ ਹੀ ਹੋ ਤੁਸੀਂ? ਥੋੜ੍ਹੀਆਂ ਜਿਹੀਆਂ, ਇਹ ਤਾਂ ਪੰਨੂ ਸਾਹਿਬ ਨੇ ਨਹੀਂ ਸਾਨੂੰ ਕਿੱਥੇ ਆਉਣ ਦੇਣਾ ਸੀ। ਇਹ ਸਾਰੀ ਵਿਰਾਸਤ ਪਹੁੰਚੀ ਆ, ਜਿਹੜੀ ਪਿਛਲੇ ਬਹੁਤੇ ਸਾਲਾਂ ਤੋਂ ਵਿਧਾਨ ਸਭਾ ਦੀਆਂ ਕਦੇ ਪੌੜੀਆਂ ਉਤਰ ਗਏ, ਕਦੇ ਚੜ੍ਹ ਗਏ, ਕਿਉਂਕਿ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਠੋਕਰ ਕੀ ਹੁੰਦੀ ਆ। ਉਹਨਾਂ ਤਾਂ ਲੈਂਡ ਕਰੂਜ਼ਰਾਂ ਦਾ ਪਤਾ ਸੀਗਾ। ਤੁਹਾਨੂੰ ਪਤਾ ਸੀ ਵੀ ਬਲਦਾਂ ਦੀਆਂ ਗਲ ਦੇ ਵਿੱਚ ਟੱਲੀਆਂ ਕੀ ਹੁੰਦੀਆਂ ਨੇ, ਤੁਹਾਨੂੰ ਪਤਾ ਸੀ ਵੀ ਜੂਲਾ ਕੀ ਹੁੰਦਾ ਵਾ, ਤੁਹਾਨੂੰ ਪਤਾ ਵੀ ਕਿਸਾਨ ਕੀ ਹੁੰਦਾ ਵਾ। ਇਹ ਲੰਬੇ ਸਮੇਂ ਦਾ ਇਹ ਮਸਲਾ ਚੱਲਿਆ ਆਉਂਦਾ ਸੀ। ਤੁਹਾਨੂੰ ਪਤਾ ਵੀ ਸ਼ਿਕਾਰੀ ਕੁੱਤੇ ਕਿਵੇਂ ਭੱਜਦੇ ਆ, ਤੁਹਾਨੂੰ ਪਤਾ ਵੀ ਆਹ ਛਤਰੀਆਂ ਕਿਵੇਂ ਬੁੜਕਦੀਆਂ।